ਓ ਜੀਜੇ, ਮੇਰੀ ਗੱਲ ਸੁਣ ਲਾ, ਮੈਨੂੰ ਕਹਿੰਦੇ ਆ ਮਜੀਠੀਆ, ਠੀਕ ਆ? ਜੇ ਤੂੰ ਆਹ ਜਾਕਟ ਲਾ ਕੇ ਮੈਨੂੰ ਨਾ ਦਿੱਤੀ, ਮੈਂ ਤੈਨੂੰ ਦੱਸਤਾ, ਤੇਰਾ ਕੁੜਤਾ ਪਾੜੂ ਮੈਂ। ਹਾਂ, ਫੇਰ ਨਾ ਕਹੀਂ ਵੀ ਕੁੱਤਿਆਂ ਕੋ ਦੰਦ ਮਾਰਦਾ, ਮੈਂ ਤਾਂ ਪਾੜੂੰਗਾ। ਮੇਰੇ ਸਾਲੇ ਨੂੰ ਦੇਖ ਕਿਵੇਂ ਹਲਕ ਚੜਿਆ ਵਾ। ਹਾਂ, ਕੁੜਤਾ ਪਾੜੂ ਇਹ ਵੱਡਾ। ਜਾ ਭੱਜ, ਮੈਂ ਨਹੀਂ ਦਿੰਦਾ। ਕੁੱਤਿਆਂ ਦੀਆਂ ਚੱਪਲਾਂ ਹੀ ਬਹੁਤ ਪੈਂਦੀਆਂ ਹੁੰਦੀਆਂ, ਫਿਰ ਕੁੱਤਿਆਂ ਦੀਆਂ ਹਰਕਤਾਂ ਕਰਦਾ। ਮੇਰੇ ਸਾਲੇ ਦੇ ਡੰਡੇ ਸੁੱਟੂ। ਆ ਵੱਡਾ ਆਇਆ, ਛਿਕਲੀ ਲਾ ਦੂੰ ਮੂੰਹ ਤੇ ਮੇਰੇ ਸਾਲੇ ਦੇ। ਭੌਂਕਦਾ ਦੇ ਕਿੱਡੀ ਜ਼ਬਾਨ ਲੱਗੀ ਆ। ਜੀਜੂ, ਆਏ ਫਿਰ ਲੱਗਣੀ ਨਹੀਂ। ਜਿੰਨਾ ਬੋਲਦੇ ਹੋ ਉਨੀ ਤੁਹਾਡੇ 'ਚ ਹਿੰਮਤ ਹੈ ਨਹੀਂ। ਤੁਹਾਨੂੰ ਕੀ ਲੱਗਦਾ ਤੁਸੀਂ ਮਾਰੀ ਜਾਓਗੇ, ਮੈਂ ਖਾਈ ਜਾਊਂਗਾ? ਉਹ ਤਾਂ ਪਹਿਲਾਂ ਵਾਲੇ ਜ਼ਮਾਨੇ ਸੀ। ਡਾਂਗ ਪਲੇਟ ਵੀ ਉਹ ਡਾਂਗ ਪਲੇਟ। ਚਾਹੇ ਦੀਦੀ ਨੂੰ ਝੋਲਾ ਚੁਕਾ ਦਿਓ, ਚਾਹੇ ਪਰਸ ਚੁਕਾ ਦਿਓ, ਮੈਂ ਨਹੀਂ ਡਰਦਾ ਡਰਦਾ ਹੁਣ। ਉਹ ਕਾਹਨੂੰ ਨਿਆਣਿਆਂ ਜਿਹਾ, ਫਿਰ ਤੁਹਾਡਾ ਸਾਰਾ ਟੱਬਰ ਮੇਰੇ ਆਲੇ ਦੁਆਲੇ ਗੇੜੇ ਕੱਢਦਾ ਫਿਰਦਾ ਹੁੰਦਾ ਵਾ, ਜੀਜੂ ਮੇਰੀ ਦੀਦੀ ਨੂੰ ਰੱਖ ਲਓ, ਦੀਦੀ ਨੂੰ ਰੱਖ ਲਓ। ਹੁਣ ਐ ਹਿੱਕਾਂ ਪਾੜ ਪਾੜ ਬੋਲਦਾ ਮੈਂ। ਮੈਂ ਕਾਹਨੂੰ ਤੁਮੇ ਤੁਕ ਟਾਪਾ ਕਰਾਉਣਾ, ਹਟ ਜਾ।